ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਲੋਹੇ ਵਾਲੀਆਂ ਅਲਮਾਰੀਆਂ ਦਿਖਾਉਣੇ ਆਗੇ। ਜਿਹੜੀਆਂ ਇਹ ਲੋਹੇ ਦੀ ਅਲਮਾਰੀ ਹੈ, ਇਹਦਾ ਜਿਹੜਾ weight ਹੈ ਸੌ ਕਿਲੋ ਹੈ ਜੀ, ਇੱਕ ਕੁਆਂਟਲ ਜੀ। ਇਹ ਅਲਮਾਰੀ ਦਾ ਜਿਹੜਾ ਲੌਕ ਹੈ, ਇਹ ਕਦੇ ਵੀ ਖਰਾਬ ਨਹੀਂ ਹੋਊ। ਇਹਨੂੰ ਚਾਬੀ ਹੈ ਜਿਹੜੀ ਬਹੁਤ ਹੀ ਵਧੀਆ ਲੱਗਦੀ ਆ। ਦੇਖੋ ਜੀ ਤੁਸੀਂ, ਇਹਦੇ ਲੌਕ ਦੀ ਕੋਈ ਕੰਪਲੇਂਟ ਨਹੀਂ, ਨਾ ਇਹਨੂੰ ਖੋਲਣ ਬੰਦ ਕਰਨ 'ਚ ਕੋਈ ਆਵਾਜ਼ ਆ ਰਹੀ ਹੈ ਤੇ ਨਾ ਹੀ ਇਸ ਅਲਮਾਰੀ ਦਾ ਕਦੇ ਪੇਂਟ ਉਤਰੂਗਾ, ਕਿਉਂਕਿ ਇਹ ਪਾਊਡਰ ਕੋਟਿੰਗ ਦੀ ਬਣੀ ਹੋਈ ਹੈ, ਜਿਹਨੂੰ ਕਿ ਲੋਕੀ ਭੱਠੀ ਪੇਂਟ ਕਹਿੰਦੇ ਨੇ। ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ। ਮੈਂ ਤੁਹਾਡੇ ਸਾਹਮਣੇ ਇੱਕ ਅਲਮਾਰੀ ਖੋਲੀ ਹੈ, ਕੋਈ ਸਾਊਂਡ ਨਹੀਂ ਆਇਆ ਇਹਦੇ ਖੁੱਲਣ ਦਾ। ਇਸੇ ਤਰੀਕੇ ਨੂੰ ਬੰਦ ਕਰਾਂਗੇ, ਕੋਈ ਸਾਊਂਡ ਨਹੀਂ ਆਊਗਾ। ਬਹੁਤ ਹੀ ਸੋਹਣੀ ਹੈ। ਇਹਦੇ ਸ਼ੀਸ਼ਾ ਜਿਹੜਾ ਲੱਗਿਆ ਪੰਜ ਐਮ ਐਮ ਦਾ ਸ਼ੀਸ਼ਾ ਲੱਗਿਆ ਹੈਗਾ, ਪਲੇਨ ਸ਼ੀਸ਼ਾ ਲੱਗਿਆ ਹੈਗਾ, ਬਹੁਤ ਹੀ ਸੋਹਣਾ ਹੈਗਾ। ਹੈਂਡਲ ਦੀ ਕੁਆਲਿਟੀ, ਹਰ ਇੱਕ ਚੀਜ਼ ਦੀ ਕੁਆਲਿਟੀ, ਇਹਦੀ ਫਿਨਿਸ਼ਿੰਗ ਬਹੁਤ ਹੀ ਵਧੀਆ ਇਹਨਾਂ ਅਲਮਾਰੀਆਂ ਦੀ ਜੀ। ਇੱਦਾਂ ਦੋ ਦਰਾਜ ਆ ਗਏ। ਦੇਖੋ, ਚਾਬੀਆਂ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੀ ਵਧੀਆ ਜੀ। ਲਓ ਜੀ, ਕੰਪਿਊਟਰ ਡਾਈ ਚਾਬੀਆਂ ਨੇ, ਠੀਕ ਹੈ। ਹੈਂਡਲ ਹੈ ਜਿਹੜਾ, ਉਹ ਵੀ ਬਹੁਤ ਹੀ ਵਧੀਆ ਲੱਗਿਆ ਹੋਇਆ ਜੀ। ਲਓ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਵਿੱਚ ਬਣੀਆਂ ਹੋਈਆਂ ਅਲਮਾਰੀਆਂ ਨੇ ਜੀ। ਇਹਦੇ ਇਧਰਲੀ ਸਾਈਡ ਲੋਕਰ ਆ ਗਿਆ, ਠੀਕ ਹੈ ਜੀ, ਇੱਕ ਸੇਫ ਆ ਗਿਆ ਤੇ ਉਸ ਤੋਂ ਇਲਾਵਾ ਵੀ ਇਹਦੇ ਇਧਰਲੀ ਸਾਈਡ ਇੱਕ ਲੋਕਰ ਲਗਾਇਆ ਹੋਇਆ। ਇਹਦੇ ਤੇ ਵੀ ਚਾਬੀ ਜਿਹੜੀ ਬਹੁਤ ਵਧੀਆ ਲੱਗੀ ਹੋਈ ਆ। ਆਹ ਦੇਖੋ ਜੀ, ਨਹੀਂ ਆਮ ਚਾਬੀਆਂ ਹੀ ਨਹੀਂ ਇਹਨਾਂ ਦੀਆਂ ਸਹੀ ਹੁੰਦੀਆਂ, ਉਹੀ ਖਰਾਬ ਹੋ ਜਾਂਦੀਆਂ ਨੇ ਜੀ। ਕੋਈ ਪੇਂਟ ਉਤਰਨ ਦੀ ਕੋਈ ਦਿੱਕਤ ਨਹੀਂ ਹੈਗੀ। ਬਹੁਤ ਹੀ ਫਾਈਨ ਕੁਆਲਿਟੀ ਦੀਆਂ ਬਣੀਆਂ ਹੋਈਆਂ ਨੇ। ਤੁਸੀਂ ਕਿੱਦਾਂ ਦੇ ਮਰਜ਼ੀ ਕਲਰ 'ਚ ਇਹਨੂੰ ਤਿਆਰ ਕਰਵਾ ਸਕਦੇ ਹੋਗੇ, ਕੋਈ ਮਰਜ਼ੀ ਪ੍ਰਿੰਟ ਲਗਵਾ ਸਕਦੇ ਹੋਗੇ, ਠੀਕ ਹੈ ਜੀ। ਅਲਮਾਰੀਆਂ ਸਾਡੇ ਕੋਲੇ ਪ੍ਰੈਜ਼ੈਂਟ ਪਈਆਂ ਰਹਿੰਦੀਆਂ ਨੇ। ਤੁਹਾਨੂੰ ਇੱਕ ਚਾਹੀਦੀ ਹੈ ਚਾਹੇ ਸੌ ਪੀਸ ਚਾਹੀਦੇ ਆ, ਤੁਹਾਨੂੰ ਮਿਲਣਗੇ। ਇਹਦੇ ਵਿੱਚ ਕਲਰ ਹੈ ਜਿਹੜਾ ਤੁਸੀਂ ਕਿੱਦਾਂ ਦਾ ਮਰਜ਼ੀ ਕਰਵਾ ਸਕਦੇ ਹੋ, ਲੈ ਸਕਦੇ ਹੋ। ਕੋਈ ਸਰਮੈਕੇ ਨਾਲ ਮੈਚ ਕਰਵਾਉਣਾ ਗਾ, ਤੁਹਾਨੂੰ ਵੁਡਨ ਲੱਗਦੀ ਆ। ਆ ਵੀ ਲੋਹੇ ਦੀ ਅਲਮਾਰੀ, ਇਹ ਵੀ ਦੇਖਣ ਨੂੰ ਵੁਡਨ ਲੱਗਦੀ ਆ। ਆਹ ਦੇਖੋ, ਖੋਲਣ ਬੰਦ ਕਰਨ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ ਜੀ, ਠੀਕ ਹੈ ਜੀ। ਉਸ ਤੋਂ ਇਲਾਵਾ ਅਸੀਂ ਵੱਡੇ ਕੱਪ ਬੋਰਡ ਵੀ ਤਿਆਰ ਕਰ ਰਹੇ ਹਾਂਗੇ। ਅੱਠ ਬਾਏ ਸੱਤ ਦੇ ਵੁਡਨ ਦੇ ਵਿੱਚ ਵੀ ਤਿਆਰ ਕਰਦੇ ਹਾਂਗੇ, ਲੋਹੇ 'ਚ ਚਾਹੋ ਲੋਹੇ 'ਚ ਵੀ ਮਿਲ ਜਾਣਗੀਆਂ ਜੀ। ਠੀਕ ਹੈ ਜੀ, ਕਾਫੀ ਵੈਰਾਈਟੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.